ਕਿਉਂ?
ਹੁਣ ਚੱਲਾ ਮੈਂ ਟਾਇਰੋਂ ਕੇ ਨੀਚੇ ਪਤੰਗ ਲੈਣ।
ਅੱਛਾ।
ਏਦਾਂ ਮੰਮੀ ਜਾਣ ਕੇ ਨਹੀਂ, ਉਹ ਜਰਾ ਢਿੱਲੀ ਹੋ ਜਾਂਦੀ ਉਹ ਡੋਰ ਮੈਂ ਏਦਾਂ ਖਿੱਚ ਮਾਰ।
ਜਾਣ ਕੇ ਸੁੱਟ ਕੇ ਆਉਂਦਾ ਮੈਨੂੰ ਲੱਗਦਾ ਇਹ ਥੱਲੇ ਪਤੰਗ। ਕੈਪ ਕੂਪ ਆਪਣੀ ਪਾ ਕੇ ਤੇ ਫਿਰ ਜਾਓ, ਫਿਰੀ ਜਾਓ ਜਿੱਥੇ ਮਰਜੀ।
ਗਗਨ, ਜੁੱਤੀ ਤਾਂ ਦੇਖ ਲੈ ਉਹਦੀ ਪੈਰਾਂ 'ਚ।
ਹੋਰ ਵਧੀਆ ਨਿੱਘੀ ਜੁੱਤੀ ਪਾਈ ਹੋਈ ਹੈ ਤਾਂ।
ਨਾ ਨਾ, ਥੱਲੇ ਨਾ ਭੇਜੀ ਐਵੇਂ ਇਹਨੂੰ।
ਫਤਿਹ, ਆਪਣੇ ਸ਼ੂਜ਼ ਪਾ ਕੇ ਜਾਓ।
ਨਾ ਕਿਹੜਾ ਸੂਟ?
ਸ਼ੂਜ਼ ਪਾਓ ਪੁੱਤ, ਚਲੋ।
ਹੈਂ?
ਕਿਹੜਾ ਸੂਟ?
ਉਹੀ ਪਾ ਜਾ ਸਕੂਲ ਵਾਲੇ।
ਉਹੀ ਪਾ ਜਾ ਸਕੂਲ ਵਾਲੇ, ਕੋਈ ਗੱਲ ਨਹੀਂ।
ਪਾਓ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਮੈਨੂੰ ਅੱਜ ਵੇਖ ਰਹੇ, ਮੈਂ ਧੁੱਪੇ ਬੈਠੀ ਹਾਂ ਤੇ ਅੱਜ ਮੈਂ ਨਹਾਈ ਵੀ ਆ, ਦਲਿੱਦਰ ਜਿਹਾ ਲੱਥਿਆ ਮੇਰਾ ਤੇ ਪਹਿਲਾਂ ਨਾਲੋਂ ਕਾਫੀ ਬੈਟਰ ਆ, ਦਰਦ ਬੰਦ ਆ ਹੁਣ ਬਿਲਕੁਲ। ਤੇ ਗਗਨ ਆਈ ਹੋਈ ਕੱਲ ਦੀ ਸਾਡੇ ਕੋਲ। ਤੁਸੀਂ ਮੈਨੂੰ ਲੱਗਦਾ ਮਿਲੇ ਨਹੀਂ ਹੈਗੇ ਮੇਰੇ ਵਲੌਗ 'ਚ, ਗਗਨ ਦੇ ਵਲੌਗ 'ਚ ਤੁਸੀਂ ਦੇਖਿਆ ਸੀ। ਤੇ ਗਗਨ ਨੇ ਅੱਜ ਸਾਨੂੰ ਰੋਟੀਆਂ ਬਣਾ ਕੇ ਦਿੱਤੀਆਂ, ਆਲੂ ਵਾਲੇ ਪਰੌਂਠੇ। ਐ ਲੱਗਦਾ ਫਿਰ ਕਿਹੜੀਆਂ ਸਦੀਆਂ ਦੀ ਰੋਟੀ ਨਹੀਂ ਖਾਧੀ। ਹਾਂਜੀ, ਤੁਸੀਂ ਹੋ ਗਏ ਤਿਆਰ?
ਪਰੌਂਠੇ ਬੜੇ ਪੋਲੇ ਪੋਲੇ ਬਣੇ ਨੇ ਅੱਜ।
ਹੂੰ, ਪਤਾ ਆਪਾਂ ਕਾਫੀ ਟਾਈਮ ਬਾਅਦ ਖਾਧੀ ਨਾ ਚੱਜ ਦੀ ਰੋਟੀ।
ਹੈਂ? ਹਾਂ।
ਫਤਿਹ ਕਹਿੰਦਾ ਮੇਰੇ ਵਰਗੇ ਪੋਲੇ ਪੋਲੇ।
ਅੱਛਾ, ਫਤਿਹ ਵਰਗੇ ਪੋਲੇ ਪੋਲੇ।
ਪਿੱਛੇ ਰਜਾਈਆਂ ਸੁੱਕਣੇ ਪਾਈਆਂ ਵਿੱਚ ਵੜ ਕੇ ਬਹਿ ਗਿਆ।
ਉਹ ਦੇਖੋ ਫਤਿਹ ਕਿੱਥੇ ਬੈਠਾ। ਓ ਓ ਓ ਓ ਉਹ ਤੇਰੀ ਆ ਕੀ ਓਏ?
ਆ ਦੇਖ ਲਓ।
ਓਏ ਹੋਏ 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 ਹੋਏ। ਆਹ ਦੇਖੋ ਮੋਬਾਈਲ ਚੱਲ ਰਿਹਾ, ਦੇਖੋ ਰਜਾਈ 'ਚ ਬੈਠ ਕੇ।
ਆ ਦੇਖੋ ਟਰੈਕਟਰ ਦੇਖੋ,
ਦੇਖ ਲਓ ਕੀ ਕੰਮ ਲੱਗਾ ਇਹ।
ਦੇਖਿਆ ਤਕੜਾ ਬਣਾ ਰੱਖਿਆ ਪੂਰਾ ਜੌਂਡੀਅਰ।
ਹਾਂ, ਜੌਨ ਡੀਅਰ।
ਤੇ ਅੱਜ ਸਵੇਰੇ ਸੱਤ ਵਜੇ ਦੀ ਅੱਜ ਧੁੱਪ ਨਿਕਲੀ ਹੋਈ ਸੀਗੀ ਤੇ ਨਜ਼ਾਰਾ ਧੁੱਪ ਨੇ ਪੂਰਾ ਫੁੱਲ ਬੰਨਿਆ ਪਿਆ,
ਹੂੰ, ਪੂਰਾ ਫੁੱਲ। ਗਗਨ ਨੂੰ ਮਿਲਾ ਲਿਆ, ਉਹ ਮੇਰੇ ਬਲੌਗ 'ਚ ਗਗਨ ਮਿਲੀ ਨਹੀਂ ਹੈਗੀ।
ਅੱਛਾ, ਤੇ ਗਗਨ ਅੰਦਰ ਪਰੌਂਠੇ ਬਣਾ ਰਹੀ ਹੈ ਤੇ ਇੱਧਰ ਦਮਨ ਚਾਹ ਦੇ ਨਾਲ ਬ੍ਰੈਡ ਚਾਹ ਦੇ ਵਿੱਚ ਘੋਲ ਕੇ। ਆ ਲਓ ਗਗਨ,
ਲੈ ਫੱਦੂ, ਲੈ ਰੋਟੀ।
ਇਹਨੂੰ ਦਹੀਂ ਕਾਹਤੋਂ ਦਿੱਤਾ ਇਹਨੂੰ? ਚਾਹ ਤਾਂ ਹੁਣ ਪੀ ਕੇ ਹਟੀ ਨਾਲ।
ਤੁਹਾਨੂੰ ਕੀ ਪ੍ਰੋਬਲਮ ਜਦੋਂ ਉਹ ਖਾਣ ਨੂੰ ਤਿਆਰ ਹੈ?
ਫਿਰ ਇਹੀ ਚੀਜ਼ਾਂ ਦਾ ਕੰਮ ਖਰਾਬ ਹੁੰਦਾ ਜਦੋਂ ਦਹੀਂ ਨਾਲ ਚਾਹ ਦਾ ਕੀ ਕੰਬੀਨੇਸ਼ਨ ਹੋਇਆ।
ਹੈਗਾ ਏ, ਤੁਸੀਂ ਵੀ ਕਰਦੇ ਦਮੂ, ਪਾਪਾ ਹੁਣੀ ਵੀ ਕਰਦੇ ਹੁੰਦੇ, ਟੈਨਸ਼ਨ ਨਾ ਲੈ।
ਅੱਛਾ।
ਠੀਕ ਹੈ।
ਪਾਪਾ ਹੋਰੀ ਚਾਹ ਪੀ ਕੇ, ਇੱਕ ਵਾਰੀ ਮੇਰੇ ਡੈਡੀ, ਮਤਲਬ ਅਵਤਾਰ ਦੇ ਫਾਦਰ, ਮੇਰੇ ਵੀ ਫਾਦਰ ਹੀ ਨੇ ਉਹ, ਡੈਡੀ ਨੇ ਚਾਹ ਪੀਤੀ ਤੇ ਨਾ ਡੈਡੀ ਨੇ ਲੱਸੀ ਪੀਤੀ ਤੇ ਅਸੀਂ ਚਾਹ ਬਣਾਈ। ਡੈਡੀ ਨੇ ਕਿਹਾ ਚਾਹ ਪੀਣੀ, ਡੈਡੀ ਕਹਿੰਦੇ ਹਾਂ ਪੀਣੀ ਚਾਹ। ਡੈਡੀ ਨੇ ਚਾਹ ਦਿੱਤੀ, ਡੈਡੀ ਲੱਸੀ ਉੱਤੋਂ ਹੀ ਚਾਹ ਪੀ ਗਏ।
ਤੇ ਖਾ ਲੂਗਾ। ਠੀਕ ਹੈ।
ਹਾਂ ਗਗਨ,
ਕੌਣ ਵੀਡੀਓ ਕਾਲ ਤੇ ਕੋਈ ਕਿ ਵਲੌਗ ਬਣਾਉਂਦੇ ਹੋ?
ਵਲੌਗ ਬਣਾ ਰਿਹਾ।
ਮੈਨੂੰ ਲੱਗਾ ਕਿ ਵੀਡੀਓ ਕਾਲ ਤੇ ਦਿਖਾਉਂਦੇ ਹੋ। ਹਾਂਜੀ, ਤੁਸੀਂ ਮੇਰੇ ਮੂੰਹ 'ਚ ਕਿਉਂ ਕੈਮਰਾ ਵਾੜਨ ਲੱਗੇ ਹੋਏ ਹੋ? ਮੇਰਾ ਹੇਅਰ ਸਟਾਈਲ ਨਹੀਂ ਵਧੀਆ ਹੁੰਦਾ ਨਾ।
ਹੈਂ?
ਮੇਰਾ ਹੇਅਰ ਸਟਾਈਲ ਨਹੀਂ ਵਧੀਆ ਹੁੰਦਾ ਨਾ।
ਪਤਾ ਹੀ ਹੈ ਹੁਣ ਸਵੇਰ ਸਵੇਰ ਦਾ ਟਾਈਮ ਆ, ਹੇਅਰ ਸਟਾਈਲ ਕਿਹੜੇ ਬਣਨੇ ਨੇ ਹਲੇ।
ਹੋਰ ਸਹੀ ਗੱਲ ਹੈ, ਸਵੇਰੇ ਸਵੇਰੇ ਬੰਦਾ ਜੇ ਹੇਅਰ ਸਟਾਈਲ ਬਣਾਉਣ ਬਹਿ ਗਿਆ ਫਿਰ ਕੰਮ ਨਹੀਂ ਨਿਬੜਨੇ।
ਹੂੰ।
ਤੇ ਭਾਜੀ ਇੱਥੇ ਹੀ ਫਿਰੀ ਜਾਂਦੇ ਮੇਰੇ ਸਰਾਣੇ ਹੀ, ਜਿੰਨਾ ਚਿਰ ਭਾਜੀ ਦਫ਼ਤਰ ਨਹੀਂ ਜਾਂਦੇ ਕੋਈ ਕੰਮ ਨਹੀਂ ਨਿਬੜਨਾ।
ਮੈਂ ਟੀਕਾ ਲਵਾ ਕੇ ਲੈ ਕੇ ਆਉਣਾ, ਅੱਜ ਤੀਜਾ ਟੀਕਾ ਲੱਗਣਾ ਹੈ।
ਤੀਜਾ ਲੱਗਣਾ।
ਹਾਂ
ਨਾਲ ਇਹ ਵੀ ਦੱਸੋ ਸਾਰਿਆਂ ਨੂੰ ਕਿ ਫਰਕ ਵੀ ਪੈ ਰਿਹਾ ਦੀਦੀ ਨੂੰ ਕਿ ਨਹੀਂ? ਇੱਕ ਪੁੱਛ ਵੀ ਰਹੇ ਸੀ।
ਹਾਂ, ਫਰਕ ਨੀਅਰ ਅਬਾਊਟ ਜੀ ਪੰਜਾਹ ਸੱਠ ਪਰਸੈਂਟ ਫਰਕ ਪੈ ਗਿਆ। ਕਿਉਂ ਬਈ, ਕਿੰਨਾ ਫਰਕ ਪੈ ਗਿਆ?
ਪੈ ਗਿਆ ਪੰਜਾਹ ਤੋਂ ਉੱਤੇ ਪੈ ਗਿਆ ਫਰਕ ਮੈਨੂੰ, ਮਤਲਬ ਪਹਿਲਾਂ ਨਾਲੋਂ ਕਾਫੀ ਠੀਕ ਆ।
ਹਾਂ,
ਤੁਸੀਂ ਕੈਮਰਾ ਕਿੱਥੇ ਲਾ ਰੱਖਿਆ?
ਇਹ ਕੈਮਰਾ ਥੋੜਾ ਜਿਹਾ ਮੇਰਾ ਧਿਆਨ ਕਿਤੇ ਹੋਰ ਵੀ ਹੈ।
ਹੋਰ ਵੀ ਹੈ ਕਿਤੇ? ਤੇ ਉਹ ਸਾਰੇ ਪੁੱਛ ਰਹੇ ਸੀ ਉਹਦੇ ਬਾਰੇ ਦੱਸਿਓ, ਇੰਜੈਕਸ਼ਨ ਬਾਰੇ, ਤੇ ਇਹਦੇ ਵਿੱਚ ਤੁਹਾਨੂੰ ਫੋਟੋ ਮਿਲ ਜੇਗੀ, ਅਸੀਂ ਸਕਰੀਨਸ਼ਾਟ ਲਾ ਦਾਂਗੇ ਉਹ ਇੰਜੈਕਸ਼ਨ ਦਾ।
ਹੂੰ
ਤੇ ਮੈਂ
ਤੇ ਸਾਰੇ ਵੀਰ ਭੈਣ ਭਰਾ ਪੁੱਛ ਰਹੇ ਸੀ ਕਿ ਵੀ ਇੰਜੈਕਸ਼ਨ ਕਿਹੜਾ ਲੱਗਿਆ, ਤੇ ਆਹ ਸਕਰੀਨ ਦੇ ਉੱਪਰ ਤੁਹਾਨੂੰ ਨਾ ਦਿਖ ਰਿਹਾ ਹੋਊਗਾ ਇੰਜੈਕਸ਼ਨ। ਇਹ ਤੁਸੀਂ ਜੇ ਮਤਲਬ ਵੈਸੇ ਤਾਂ ਤੁਸੀਂ ਸੁਜੈਸਟ ਜਿਹੜਾ ਤੁਹਾਨੂੰ ਡਾਕਟਰ ਨੇ ਕਰਨਾ, ਸਾਡੇ ਸੁਜੈਸ਼ਨ ਤੋਂ ਨਹੀਂ, ਜੋ ਕੀ ਪਤਾ ਡਾਕਟਰ ਤੁਹਾਨੂੰ ਸੁਜੈਸ਼ਨ ਕੁਝ ਹੋਰ ਕਰਦੇ, ਪਰ ਟੀਕਾ ਸਾਡੇ ਜਿਹੜਾ ਲੱਗਿਆ ਉਹ ਆਹ ਵਾਲਾ ਲੱਗਿਆ। ਤੁਸੀਂ ਆਹ ਸਕਰੀਨ 'ਤੇ ਤੁਸੀਂ ਦੇਖ ਰਹੇ ਹੋਵੋਗੇ ਤਾਂ ਮਤਲਬ ਕਿ ਪਤਾ ਲੱਗ ਜਾਂਦਾ ਵੀ ਆਹ ਟੀਕਾ, ਕਿਸੇ ਨੂੰ ਦਿਖਾ ਕੇ, ਡਾਕਟਰ ਨੂੰ ਦਿਖਾ ਕੇ ਵੀ ਤੁਸੀਂ ਲਵਾ ਸਕਦੇ ਹੋ। ਆਪਣੇ ਵੱਲੋਂ ਨਾ ਕੋਈ ਟਰਾਈ ਕਰ ਲਿਓ, ਇਹ ਅਸੀਂ ਤਾਂ ਆਪਣਾ ਲਵਾਇਆ, ਹੋ ਸਕਦਾ ਡਾਕਟਰ ਤੁਹਾਨੂੰ ਕੁਝ ਹੋਰ ਸੁਜੈਸਟ ਕਰੇ।
ਬਾਕੀ ਪੁੱਛ ਰਹੇ ਸੀ ਕਿ ਕਾਫੀ ਭੈਣ ਭਰਾ, ਤੇ ਉਹਦੇ ਕਰਕੇ ਫਿਰ ਤੁਹਾਨੂੰ ਦੱਸਣਾ ਪਿਆ। ਅੱਜ ਤੁਸੀਂ ਮੈਨੂੰ ਖੜੀ ਨੂੰ ਦੇਖ ਰਹੇ ਹੋ, ਅੱਗੇ ਮੈਂ ਬਿਸਤਰੇ 'ਚ ਪਈ ਰਹਿੰਦੀ, ਅੱਜ ਮੈਨੂੰ ਵੀ ਐਂ ਲੱਗਿਆ ਕਿ ਮੈਂ ਦੁਨੀਆ ਤੇ ਆ ਗਈ ਹਾਂ।
ਹੂੰ ਬੇਸਿਕਲੀ ਆਪਾਂ ਪੰਜਾਬੀ 'ਚ ਕਹੀਏ ਤਾਂ ਨਾੜਾਂ ਦਾ ਟੀਕਾ ਹੁੰਦਾ ਇਹ।
ਤੇ ਅੱਜ ਆਪਾਂ ਰੋਟੀ ਹੂੰ ਤੇ ਚਲੋ ਕੋਈ ਗੱਲ। ਹੁਣ ਅੱਜ ਅੱਜ ਹੈਗਾ ਅੱਜ ਹੈਗਾ ਤੀਸਰਾ ਇੰਜੈਕਸ਼ਨ ਹੈ।
ਹੂੰ
ਟੀਕਾ ਲਾ ਲਓ, ਇੰਜੈਕਸ਼ਨ ਲਾ ਲਓ, ਮੂੰਹ ਤੇ ਇੰਜੈਕਸ਼ਨ। ਅੱਜ ਹੈਗਾ ਤੀਸਰਾ, ਤੇ ਅੱਜ ਤੀਸਰਾ ਲਵਾ ਕੇ ਦੇਖਦੇ ਹਾਂ। ਹੁਣ ਬੈਠਣ 'ਚ ਪ੍ਰੋਬਲਮ ਹੈ ਤੇ ਮੁੜਨ 'ਚ ਪ੍ਰੋਬਲਮ ਹੈ, ਤੇ ਜ਼ਿਆਦਾ ਚਿਰ ਬੈਠਿਆ ਨਹੀਂ ਜਾਂਦਾ। ਤੇ ਹੁਣ ਮੈਂ ਕੱਲ੍ਹ ਦੀ ਤੁਰਦੀ ਪਈ ਹਾਂ ਤੇ ਠੀਕ ਹੈ, ਵਧੀਆ। ਮੈਨੂੰ ਤੁਰਦੀ ਨੂੰ ਦਿਖਾਣਾ ਤੁਸੀਂ ਹੈ, ਮੈਨੂੰ ਤੁਰਦੀ ਨੂੰ ਦਿਖਾਣਾ ਕਿ ਹਾਂ
ਹੈਂ ਇਹ ਵੀ ਵਲੌਗਿੰਗ ਦਾ ਹਿੱਸਾ ਹੈ, ਤੁਰ ਕੇ ਤੁਰੀ ਜਾਓ ਤੇ ਵਲੌਗ ਬਣੀ ਜਾਣਗੇ। ਹੈਂ
ਹਾਂ ਸੋਨੂੰ ਸੋਨੂੰ ਤੁਰੇਗੀ ਫਿਰ ਪਤਾ ਲੱਗੂਗਾ ਸੋਨੂੰ ਤੁਰਨ ਲੱਗ ਪਈ ਹਨਾ।
ਹਾਂ,
ਚਲੋ ਗਗਨ, ਹੁਣ ਗਗਨ ਨੇ ਅੱਜ ਵਿਚਾਰੀ ਨੇ ਸਕੂਲ 'ਚ ਛੁੱਟੀ ਲਈ ਹੈ, ਤੇ ਅੱਜ ਉਹਨੇ ਤੁਸੀਂ ਕੱਪੜੇ ਦੇਖ ਰਹੇ ਹੋਣੇ, ਦੇਖੋ ਤਾਰਾਂ ਭਰੀਆਂ।
ਧੁੱਪ ਵੀ ਅੱਜ ਨਿਕਲੀ ਚੱਜ ਦੀ।
ਵਿਚਾਰੀ ਸਵੇਰ ਦੀ ਕੱਪੜੇ ਧੋਣ ਲੱਗੀ, ਨਾਲ ਰੋਟੀਆਂ ਪਕਾ ਰਹੀ, ਨਾਲ ਸਫਾਈਆਂ ਕਰ ਰਹੀ।
ਤੇ ਇੱਧਰ ਪਿੱਛੇ ਵਾਸ਼ਿੰਗ ਮਸ਼ੀਨ ਤੁਸੀਂ ਦੇਖ ਸਕਦੇ ਹੋ, ਆਹ ਕੱਪੜੇ ਥੱਲੇ ਪਏ ਨੇ।
ਹਾਂ ਬਸ ਬਸ ਬਸ। ਇੱਧਰ ਰੋਟੀ ਚੱਲ ਰਹੀ।
ਹੂੰ ਚਾਹ ਦੇ ਨਾਲ ਦਹੀਂ ਚੱਲਦੀ ਹੈ ਪਰੌਂਠਿਆਂ ਨਾਲ।
ਹਾਂ ਗਗਨ ਚਾਹ ਮੈਂ ਆਪ ਪੀਣੀ ਆ, ਮੈਂ ਟੀਕਾ ਲਵਾਉਣਾ ਪਹਿਲਾਂ। ਠੀਕ ਹੈ, ਤੂੰ ਖਾ ਲੈ ਰੋਟੀ ਪਹਿਲਾਂ।
ਬਸ ਮੈਂ ਇਹਨੂੰ
ਨਾਲ ਗਗਨ ਸੈਂਡਵਿਚ ਵੀ ਬਣਾਉਂਦੀ ਪਈ ਜੇ।
ਉਹ ਤੇਰੀ
ਉਹ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਫਤਿਹ ਕਹਿੰਦਾ।
ਅੱਛਾ ਲੈ ਦੱਸ,
ਮੈਂ ਇਹਨੂੰ ਸੈਂਡਵਿਚ ਬਣਾ ਕੇ ਦੇ
ਫਤਿਹ ਵੀ ਅੰਗਰੇਜ਼ ਬਣਿਆ ਪਿਆ ਪੂਰਾ।
ਹੋਰ ਨਖਰੇ ਦਿਆ ਕਰਨ ਨੂੰ ਪੂਰੇ ਗਿਆ।
ਅੰਗਰੇਜ਼ ਸੈਂਡਵਿਚ ਖਾਂਦੇ ਆ ਤਾਂ।
ਹਾਂ ਚਲੋ।
ਓਹੋ, ਅੱਜ ਤਾਂ ਮੈਂ ਰਸੋਈ 'ਚ ਆਈ ਹਾਂ ਦਸ ਦਿਨਾਂ ਬਾਅਦ। ਦਸ ਦਿਨਾਂ ਬਾਅਦ ਅਵਤਾਰ ਦੇ ਹਵਾਲੇ ਹੀ ਰਸੋਈ, ਫਿਰ ਮੰਮੀ ਦੇ ਹਵਾਲੇ ਹੀ, ਹੁਣ ਗਗਨ ਦੇ ਹਵਾਲੇ ਆ।
ਹੂੰ
ਹੁਣ ਮੇਰੇ ਹਵਾਲੇ
ਚਲੋ
ਚਲੋ ਕੋਈ ਗੱਲ ਨਹੀਂ, ਟਾਈਮ ਜਿਵੇਂ ਦਾ ਔਖਾ ਵੀ ਟਾਈਮ ਆਉਂਦਾ ਹੁੰਦਾ, ਸੌਖਾ ਵੀ ਆਉਂਦਾ ਹੁੰਦਾ। ਔਖਾ ਥੋੜਾ ਜਿਹਾ ਲੇਟ ਲੰਘਦਾ, ਸੌਖਾ ਥੋੜਾ ਛੇਤੀ ਲੰਘ ਜਾਂਦਾ।
ਤੇ ਚੱਲ ਚੱਲੀਏ ਫਿਰ ਡਾਕਟਰ ਟੀਕਾ ਲਵਾਉਣ।
ਲੰਘ ਜਾਂਦਾ। ਚਲੋ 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 ਚਲੋ।
ਚਲੋ
ਹੁਣ ਕਿੱਡੀਆਂ ਆਕੜਾਂ ਲੈ ਰਹੀ ਹੈ, ਧੁੱਪ ਦੇ ਨਜ਼ਾਰੇ ਲਏ ਜਾ ਰਹੇ ਨੇ। ਹੈਂ, ਡਾਕਟਰ ਤੇ ਜਾਣਾ, ਤੁਸੀਂ ਬੈਗ ਪਾ ਲਿਆ।
ਬੈਗ ਨਾਲ ਜਾਊਗਾ, ਜਿੱਥੇ ਮੈਂ ਜਾਊਂਗਾ ਉੱਥੇ ਬੈਗ ਜਾਊਗਾ।
ਹੂੰ ਚਲੋ।
ਚਲੋ ਜੀ।
ਆ ਦੇਖੋ ਗਾਇਸ, ਪਹਿਲਾਂ ਰਜਾਈ ਚ ਵੜਿਆ ਸੀਗਾ ਨਹਾ ਕੇ, ਹੁਣ ਸ਼ਾਲ ਚ ਵੜ ਗਿਆ।
ਓਏ ਯਾਰ।
ਨੀ ਲੱਗਾ ਕਿਤੇ।
ਹਾਂਜੀ ਨਾ, ਤਾਂ ਹੀ ਉੱਥੇ ਰੱਖੀ ਸੀ ਰਸੋਈ 'ਚ ਤੇ
ਮੈਨੂੰ ਉਹ ਤੁਹਾਡੇ ਡੱਬੇ ਜਿਹੇ ਨਹੀਂ ਉਧਰ ਵਧੀਆ ਲੱਗਣ ਦੇ।
ਓਏ ਬਸ।
ਵੇ ਇੱਧਰ ਆਹ ਮੈਨੂੰ ਡੱਬੇ ਨਹੀਂ ਪਸੰਦ ਆਏ ਦੀਦੀ ਕੇ ਰਸੋਈ ਚ।
ਚੇਂਜ ਕਰਨ ਡਈ, ਉਹਦਾ ਇੱਕ ਟਾਈਮ ਜਿਹਾ ਪਾਸ ਕਰਨ ਡਏ ਆ।
ਮੰਮੀ ਸੈਂਡਵਿਚ।
ਤੇਰਾ ਹਾਂ ਇੱਕ ਬਣਾਨੀ ਆ ਬਣਾਨੀ ਆ।
ਸੈਂਡਵਿਚ ਹੁਣੀ ਖਾ ਕੇ ਹਟਿਆ ਸੈਂਡਵਿਚ, ਫੇਰ ਭੁੱਖ ਲੱਗ ਗਈ ਇਹਨੂੰ।
ਇੱਥੇ
ਮੈਂ ਦੱਸਦੀ ਰਹਿੰਦੀ।
ਕੀ ਹੋ ਰਿਹਾ, ਕੀ ਹੋ ਰਿਹਾ?
ਲੜਾਈ ਹੋ ਗਈ।
ਉਹ ਦੇਖੋ, ਮੱਛਲੀ ਵੱਢਦੀ ਇੰਨੀ ਜ਼ੋਰ ਦੀ, ਜਿਹੜੀ ਚਿਕਨ ਖਾ ਜਾਂਦੀ ਹੈ।
ਉਹ ਇੱਲ ਇੱਲ ਤੂੰ ਤੂੰ ਬਾਜਾ, ਤੈਨੂੰ ਨਾ ਖਾ ਜੇ ਕਿਤੇ।
ਇੱਲ ਈਲਗ ਈਗਲ ਈਗਲ ਫਿਰ ਉੱਤੇ।
ਈਗਲ ਫੇਰੀ ਫਤਿਹ ਵਰਗੀ।
ਤੈਨੂੰ ਕਿੱਥੇ ਆਈ?
ਊ
ਫਤਿਹ ਨੂੰ ਲੈ ਜਾ ਸਾਡੇ ਨੂੰ ਪਤੰਗ ਚੜਾਉਂਦਾ ਹਨਾ।
ਹਾਂ, ਇਹ ਚੜਾਈ ਜਾਊਗੀ ਉੱਪਰ।
ਆਹ ਦੇਖੋ ਜੀ, ਮੈਂ ਕਿਹਾ ਮੈਂ ਬੈਠੀ ਆ, ਚੱਲ ਮੈਂ ਕੱਪੜੇ ਫੋਲਡ ਕਰਦਾ, ਢੇਰ ਲੱਗਿਆ ਇੰਨੇ ਧੋਤੇ ਵਿਚਾਰੀ ਗਗਨ ਨੇ। ਉਧਰ ਮੰਮੀ ਸੁੱਕਣੇ ਪਾ ਰਹੀ ਕੱਪੜੇ, ਕੱਪੜੇ ਹੀ ਕੱਪੜੇ ਹੋਏ ਪਏ ਅੱਜ ਸਾਡੇ ਘਰ।
ਯਾਰਾਂ ਨੇ ਪਤੰਗ ਲਿਆ ਚਾਰ ਮੰਮਾ, ਆ ਮੇਰੇ ਗੱਲ ਸੁਣੋ। ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ ਓਰੀਏ ਜਾੜਿਆ ਜਵਾਰ ਇੱਕ ਵਾਰ ਗੋਰੀਏ, ਪੰਜਿਆਂ ਦਿਹਾੜੀ ਬਿੱਲਾ ਮੱਕੀ ਡੋਰ ਦਾ ਊਸ਼ਾ ਬੰਨਿਆ ਸੁਨਿਆ ਹੋਰ ਦਾ, ਛੱਡੀ ਹੱਤੇ ਤੇ ਡਿੱਗ ਤਲੇ ਕਰ ਗੋਰੀਏ।
ਉੱਚੀ।
ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ, ਯਾਰਾਂ ਨੇ ਪਤੰਗ ਲਿਆ ਚਾਰ ਗੋਰੀਏ।
ਚੜਿਆ ਨੀ ਯਾਰਾਂ ਦਾ ਪਤੰਗ ਤਾਂ ਥੱਲੇ ਹੀ ਏ।
ਯਾਰਾਂ ਨੇ ਪਤੰਗ ਲਿਆ, ਯਾਰਾਂ ਦਾ ਪਤੰਗ ਨਹੀਂ ਚੜਦਾ ਸੀ ਤੇ ਆਖਿਆ ਪੜਦਾ
ਮੰਮਾ, ਕਾਪੀਰਾਈਟ ਨਾ ਆ ਜਾਏ ਕਿਤੇ, ਕਾਪੀਰਾਈਟ।
ਕਾਪੀਰਾਈਟ ਨਹੀਂ ਆਉਂਦਾ। ਆ ਦਮਨ ਦੇ ਕੰਮ ਦੇਖੋ, ਦੀਦੀ ਦੇ ਜਿੰਨੇ ਕੱਪੜੇ ਨੇ ਪਾ ਪਾ ਕੇ ਵੇਂਦੀ ਕਿ ਮੈਨੂੰ ਸੈੱਟ ਆ ਗਏ ਨੇ।
ਦੀਦੀ ਕੱਲੀ ਪੈਂਟ ਪਾਈ ਹੈ।
ਹਮ, ਪੈਂਟ ਪਾਈ ਦੀਦੀ ਨੂੰ ਮਿਸ ਨਹੀਂ ਕਰਨਾ, ਬਸ ਪੈਂਟ ਪਾਣੀ ਹੈ ਤੇ ਨਹੀਂ, ਬਸ ਉਹਨੂੰ ਮਿਸ ਐ ਯਾਦ ਨਹੀਂ ਕਰਦੀ ਉਹਨੂੰ ਕਦੇ।
ਤੇ ਮਿਕਸ ਕਰਨ ਦੀ ਤਾਂ ਹੀ ਪਾਣੇ ਕੱਪੜੇ।
ਆਹ ਦੇਖੋ ਇੱਕ
ਆਹ ਹੀ ਫਰੂਟ ਲੱਗੇ ਕੱਟ ਕੇ ਖਾਣ, ਸਾਡੇ ਚ ਐਨਰਜੀ ਆਵੇ ਕੰਮ ਕਰਨ। ਦੀਦੀ ਨੂੰ ਨਹੀਂ ਦੇਣਾ ਸੀ।
ਅੱਜ ਜਿੱਦਣ ਦਾ ਫਰੂਟ ਆਇਆ ਨਾ, ਮੈਨੂੰ ਲੱਗਦਾ ਮੈਨੂੰ ਕਿਸੇ ਨੇ ਕੱਟ ਕੇ ਹੀ ਨਹੀਂ ਦਿੱਤਾ, ਐਂ ਹੀ ਪਿਆ, ਅੱਜ ਕੱਟਿਆ ਚੱਲਾ ਇਹ ਪਪੀਤਾ।
ਫਤਿਹ, ਆ ਕੀ ਕਰਨ ਦਿਆ ਏ?
ਇੱਕ ਆਹ ਪ੍ਰਾਹੁਣਾ ਆਇਆ ਸਾਡੇ ਘਰ ਤੇ ਇਹ ਦੇਖ ਲਓ, ਇਹ ਪੁੱਠੇ ਕੰਮਾਂ ਦੇ ਗੈਸ ਨਾਲ ਕੀ ਪੰਗੇ ਲੈ ਰਿਹਾ। ਛੱਡ ਛੱਡ, ਇਹ ਇਹ ਤੇਰੇ ਕੰਮ ਦੀ ਚੀਜ਼ ਨਹੀਂ ਫਤਿਹ।
ਦ ਦ।
ਮੈਂ ਪਪੀਤਾ ਨਾਲ ਸੇਬ ਵੀ ਕੱਟ ਲੈ, ਜੇ ਮੈਨੂੰ ਕੱਟ ਕੇ ਦੇਣ ਹੀ ਲੱਗੀ ਆ ਤੇ।
ਸੇਬ ਤੇ ਦੋ ਪਏ, ਆਪਾਂ ਦੋਨੇ ਚ ਆ ਕੀ ਹੋਇਆ?
ਉਹ ਦਰਵਾਜ਼ਾ ਬੰਦ ਹੋਇਆ।
ਹਵਾ ਬੜੀ ਚੱਲਣ ਦੀ ਯਾਰ ਬਾਹਰ।
ਫਤਿਹ, ਕੀ ਪੁੱਠੇ ਕੰਮ ਕਰਦੇ ਤੁਸੀਂ ਵਿੱਚ? ਹੂੰ ਤੁਸੀਂ ਤਾਂ ਕੁੜੀ ਬਣੇ ਹੋ ਫਤਿਹ।
ਫਤਿਹ ਤੇ ਪੁੱਠੇ ਹੀ ਲੱਗੇ ਕੰਮ ਕਰਨ ਬਸ।
ਇੱਧਰ ਮੁੱਛਾਂ ਆ ਗਈਆਂ ਹਨਾ, ਆਹ ਮੁੱਛਾਂ ਕਿੰਨੀਆਂ।
ਫਤਿਹ ਗਗਨ ਮੰਮਾ ਬਣਿਆ ਹੋਇਆ।
ਤੁਸੀਂ ਗਗਨ ਮੰਮਾ ਹੋ ਫਤਿਹ? ਹੈਂ ਹੈਂ ਲੈ ਹਾਏ,
ਗਗਨ, ਭੁੱਖ ਲੱਗੀ। ਲੈ ਗਗਨ ਦੁਆਲੇ ਤੇ ਆ ਹੁੰਦੇ ਸਾਰੇ ਆ ਕੇ ਕਿਵੇਂ ਮੇਰੇ ਗਗਨ ਮੰਤਰ ਮਾਰਨਾ ਗਗਨ ਨੇ।
ਗਗਨ ਦਾ ਵੱਢ ਕੇ ਚਾਰ ਪਾ ਲਓ, ਭੁੱਖ ਲੱਗੀ ਹੈ ਤੇ।
ਫਿਰ ਗਗਨ ਆਈ ਤੇ ਕੰਮ ਕਰ।
ਲੈ ਤੇ ਤੁਸੀਂ ਵੀ ਤਾਂ ਆਏ, ਤੁਸੀਂ ਬਣਾ ਕੇ ਆਪ ਖਾ ਲਓ ਰੋਟੀ।
ਆਪਾਂ ਹੁਣ ਜਾਣ ਦੀ ਤਿਆਰੀ ਕਰ।
ਲੈ ਰੋਟੀ ਨਹੀਂ ਖਾਣੀ?
ਆ ਮੈਂ ਫਰੂਟ ਕੱਟਤਾ ਤੇ ਮੈਂ ਇਹ ਤੋਂ ਬਾਅਦ ਪਹਿਲਾਂ ਨਹਾ ਕੇ ਆਵਾਂ, ਫਿਰ ਬਣਾਉਣੀ ਆ ਚਾਹ।
ਹਾਂ, ਚਾਹ ਗਗਨ ਨਾਲ ਬ੍ਰੈਡ ਪਏ ਨੇ, ਸੈਂਡਵਿਚ ਬਣਾ ਲਈ।
ਆਏ ਬਾਹਰ ਕੱਪੜਾ ਲੈ ਕੇ ਪਿਆ।
ਹਾਂ, ਉਹ ਕਰੋ।
ਉਦੋਂ ਜੀ ਨਹੀਂ, ਉਦੋਂ ਨਹੀਂ ਨਾ ਜੀ ਕਰਦਾ ਕੰਮ।
ਬਾਹਰੋਂ ਮੰਮੀ ਕੱਪੜੇ ਚੁੱਕ ਕੇ ਨਾ ਅੰਦਰ ਬੈਠ ਮਾਰੀ ਚਾਪੀ ਰੱਖ ਦਾਂਗੇ।
ਇਹਨਾਂ ਸੋ ਆ ਇੱਧਰ ਰੱਖਣੀ ਆ ਸੋਫੇ ਤੇ।
ਆਹੋ, ਉੱਥੇ ਰੱਖ ਦੇ।
ਹਾਂ, ਸੋਫੇ ਤੇ ਰੱਖ ਦੇ।
ਹਾਂ, ਲੈ ਕੱਚ ਦੇ ਬੋਲ ਚ ਗਗਨ ਇੰਨੇ ਸਟਾਈਲ ਨਾਲ ਮਾਰ ਰੱਖੇ ਤੇ ਸ਼ੁਕਰ ਹੈ ਫਰੂਟ ਮਿਲਣ ਲੱਗਾ।
ਤਾਂ ਹੀ ਤੇ ਖਾਣ ਦਾ ਜੀ ਕਰੇਗਾ, ਖਾਣ ਨੂੰ ਜੀ ਤਾਂ ਹੀ ਕਰਨਾ।
ਇਹ ਮੇਰਾ ਨਾ ਗਗਨ, ਫਤਿਹ ਦਾ ਤਾਂ ਨਹੀਂ ਨਾ?
ਨਹੀਂ, ਫਤਿਹ ਦੇ ਨਾਲ ਹੀ ਖਾਏਗਾ।
ਨਹੀਂ, ਫਤਿਹ ਦਾ ਨਹੀਂ, ਫਤਿਹ ਨੂੰ ਨਹੀਂ ਦੇਣਾ।
ਫਤਿਹ ਨੂੰ ਐਨਰਜੀ ਚਾਹੀਦੀ, ਫਤਿਹ ਨੇ ਪਤੰਗਾਂ ਉਡਾਉਣ ਜਾਣਾ।
ਹਟ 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 ਹਟ
ਹਟ ਹਟ ਹਟ ਹਟ। ਆ ਆ ਦੇ ਦੇ, ਇਹ ਕੀ ਹੁੰਦਾ?
ਇਹ ਕੀ ਹੁੰਦਾ?
ਹਟ
ਇਹ ਕੀ ਹੁੰਦਾ?
ਇਹ ਕੀ ਹੁੰਦਾ ਫਤਿਹ?
ਹਟ।
ਇੱਧਰ ਸਾਰੇ ਗਾਈਜ਼ ਨੂੰ ਅੱਜ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ ਜੀ।
ਕਿ ਕੀ ਹਾਲ ਚਾਲ?
ਕੀ ਹਾਲ ਚਾਲ?
ਹੋਰ ਸੁਣਾਓ?
ਹੋਰ ਠੀਕ ਹੋ?
ਬਸ ਉਦੋਂ ਵੱਧ ਕੇ ਕੁਛ ਨਹੀਂ।
ਬਸ।
ਇਹ ਕੱਲ ਕਮੈਂਟ ਆਇਆ, ਕਹਿੰਦੇ ਨੰਨਾ ਜਿਹਾ ਵਲੌਗਰ ਕਿੱਥੋਂ ਆਇਆ ਇੰਨਾ ਸੋਹਣਾ?
ਨੰਨਾ ਨਹੀਂ ਹੈਗਾ ਇਹ, ਬੜਾ ਖਰਾਬ ਜੇ।
ਨੰਨਾ ਮੁੰਨਾ।
ਤੇ ਕੁਛ ਵਿੱਚ ਕਹਿ ਰਹੇ ਹਨ ਇਹ ਬੱਚਾ ਵਿਗਾੜਿਆ ਹੋਇਆ, ਫਲਾਣਾ ਇਹ ਢਿਮਕਾ ਏ।
ਪਤਾ ਨਹੀਂ ਲੋਕਾਂ ਨੂੰ ਕੀ ਆਦਤ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਵਿਗਾੜਿਆ ਹੋਇਆ ਏ। ਸਿੰਪਲ ਜੀ, ਮੇਰੇ ਵੱਲੋਂ ਤੇ ਉਹਨਾਂ ਵਾਸਤੇ ਇਹੀ ਜਵਾਬ ਹੈ, ਮੈਨੂੰ ਪਤਾ ਠੀਕ ਹੈ ਮੇਰਾ ਬੱਚਾ ਵਿਗੜਿਆ ਹੋਇਆ ਕਿ ਨਹੀਂ ਵਿਗੜਿਆ ਹੋਇਆ।
ਹਾਂ, ਤੇ ਦੇਖੋ ਐਡਾ ਕੁ ਬੱਚੇ ਨਾਲ ਆਪਾਂ ਲਾਡ ਕਰਾਂਗੇ, ਹੋਰ ਏਦੂ ਵੱਡੇ ਨਾਲ ਥੋੜੀ ਲਾਡ ਕਰਾਂਗੇ, ਨਿੱਕੇ ਜੇ ਨਾਲ।
ਤੁਹਾਨੂੰ ਨਹੀਂ ਪਸੰਦ ਤੁਸੀਂ ਨਾ ਦੇਖੋ।
ਇਹ ਪਾਪਾ ਨਾਲ ਪਿਆਰ ਕਰਨ ਡਿਆ ਸੀ ਨਾ ਅਵਤਾਰ, ਪਾਪਾ ਨਾਲ ਉਹਨੂੰ ਮਾਰਨ ਡਿਆ ਸੀ।
ਲੋਕਾਂ ਦੇ ਦਿਲਾਂ 'ਚ ਕਿਸੇ ਵਾਸਤੇ ਪਿਆਰ ਪਿਊਰ ਕੋਈ ਹੈ ਨਹੀਂ, ਨਫ਼ਰਤ ਹੀ ਭਰੀ ਹੋਈ ਬਸ। ਹਰੇਕ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਂਹਦੇ ਨੇ।
ਹਾਂ ਬਸ।
ਜਵਾਕਾਂ ਨੂੰ ਨਹੀਂ ਛੱਡਦੇ, ਹੋਰ ਤੇ ਕੀ ਕਰਨਾ ਉਹਨਾਂ ਨੇ।
ਦਾ ਨਾ।
ਨਹੀਂ, ਮੇਰਾ ਸੋਹਣਾ ਪੁੱਤ ਹੈ ਸਾਡਾ ਪੁੱਤ ਬਹੁਤ।
ਮੰਮਾ, ਅਸੀਂ ਵੀ ਇੱਕ ਡੋਗੀ ਲੈਣਾ ਹੈ।
ਡੋਗੀ ਲੈਣਾ? ਕੋਈ ਨਾ, ਲਿਆ ਦਾਂਗੇ ਤੁਹਾਨੂੰ।
ਅੱਜ ਹੀ ਲੈ ਕੇ ਆਓ।
ਲਿਆਓ, ਚੱਲੀਏ ਬਾਜ਼ਾਰ ਚੱਲੀਏ, ਚਲੋ।
ਕੀ ਲਿਆਉਣਾ?
ਡੋਗੀ ਲਿਆਉਣਾ ਥੱਲੇ ਜਿਹੜਾ।
ਅੱਛਾ, ਜਿਹੜਾ ਉਹ ਥੱਲੇ ਫਿਰ ਸੱਚੀ ਸੋਹਣਾ ਬੜਾ ਯਾਰ ਉਹ ਨਿੱਕਾ ਜਿਹਾ।
ਹਾਂ, ਕਿ ਆਏ ਤੂੰ ਕਿਤੇ ਉਹਨੂੰ ਲਿਆ ਕੇ ਦੇਖੇਂਗੀ ਨਾ, ਤੇਰੀ ਗੋਦੀ ਚੋਂ ਨਹੀਂ ਉਤਰਨਾ।
ਫਤਿਹ ਲਿਆਈ ਉਹਨੂੰ।
ਫਿਰ ਮੰਮੀ ਡਿਊਟੀ ਲਾਈ ਕੱਪੜੇ ਸਾਂਭਣ ਦੀ ਕਿ ਤੁਸੀਂ ਕੱਪੜੇ ਰੱਖੋ ਜਿਹੜੇ ਧੋਤੇ ਨੇ, ਸੋਫਿਆਂ ਤੇ ਰੱਖੋ, ਗਗਨ ਅਲਮਾਰੀ 'ਚ ਰੱਖਦੀ ਏ। ਤੇ ਬਾਹਰ ਦੇਖੋ ਸੇਲ ਲੱਗੀ ਪਈ ਅੱਜ ਤਾਂ, ਸੇਲ ਸੇਲ। ਦਮਨ ਦਮਨ ਨੂੰ ਕਮਲ ਹੋਇਆ ਜਿੱਦਾਂ ਦਾ ਮੰਮਾ ਮੇਕਅਪ ਨਹੀਂ ਕਰਦੀ, ਐ ਹੋਇਆ ਪਿਆ ਮੈਂ ਕਰ ਲਾਂ ਫਟਾਫਟ।
ਆਹ ਲੈਣਾ ਹੈ?
ਹਾਂਜੀ, ਇਹ ਲੈਣਾ।
ਉਸ ਤੋਂ ਬਾਅਦ
ਉਸ ਤੋਂ ਬਾਅਦ ਫਾਊਂਡੇਸ਼ਨ ਲਾਣੀ ਆ। ਨੇਲ ਪੇਂਟ ਮੈਂ ਲਾਵਾਂ ਕਿ ਦੇਖਾਂ, ਅੱਜ ਮੈਂ ਠੀਕ ਹੋਈ ਹਾਂ ਤਾਂ ਅੱਜ ਮੈਂ ਲਾਵਾਂ।
ਤੁਹਾਡੇ ਸੂਟ ਨਾਲ ਮੈਚ ਕਰੂਗੀ, ਤੁਹਾਡੇ ਸੂਟ ਨਾਲ ਮੈਚ ਕਰੂਗੀ।
ਬੜੇ ਸੋਹਣੇ ਕਲਰ ਨੇ। ਹਰਨੀਤ ਦੀਦੀ thank you. ਹਾਂ, ਮੇਰੇ ਸੂਟ ਨਾਲ ਮੈਚਿੰਗ ਕਰਨੀ ਹੈ। ਮੈਂ ਆਹ ਸੂਟ ਪਾਇਆ।
ਇਸ ਤੋਂ ਬਾਅਦ ਫਿਰ ਫਾਊਂਡੇਸ਼ਨ, ਫਾਊਂਡੇਸ਼ਨ ਤੋਂ ਬਾਅਦ ਆਹ ਆਹੀ ਲੈਣਾ, ਆਹੀ ਵਾਲਾ।
ਫੇਸ ਪਾਊਡਰ, ਹਾਂ। ਹੂੰ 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 ਇਹੀ ਇਹੀ।
ਹੋਰ ਤਾਂ ਨਹੀਂ ਹੈਗਾ ਕੋਈ?
ਹਾਂ, ਨਾ ਨਾ, ਪਾ ਦੇ ਵਿੱਚ ਹੀ ਹੁਣ। ਤੇ ਹਵਾ ਚੱਲ ਪਈ ਹੈ, ਮੰਮੀ ਕੱਪੜੇ ਚੱਕਣ ਡੇ ਨੇ ਹੌਲੀ ਹੌਲੀ। ਕਲਰ ਬੜੇ ਪਿਆਰੇ ਨੇ, ਲਾ ਕੇ ਵੇਨੇ ਆ।
ਕੋਈ ਨਿੱਕਾ ਜਿਹਾ
ਕੌਣ ਇਹ
ਕਿੰਨਾ ਸੋਹਣਾ ਹੈ।
ਵੇਖੀ ਤੂੰ ਬਹਿ ਜਾਏਗੀ ਨਾ, ਤੇਰੇ ਮੂੰਹ ਵੱਲ ਵੇਖੀ ਜਾਣਾ, ਮੈਟ ਤੇ ਬਿਠਾ ਦੇ ਇਹਨੂੰ।
ਹਾਏ, ਤੇ ਜਮਾਂ ਹੀ ਨਿੱਕਾ ਜਿਹਾ ਹੈ।
ਇੱਥੇ ਬਿਠਾ ਦੋ।
ਆ ਲੋ, ਆ ਫੇਰ ਆ ਗਿਆ ਸਾਡੇ ਘਰੇ ਇੱਕ ਫਤਿਹ ਵਰਗਾ ਨਿੱਕਾ ਜਿਹਾ ਫਤਿਹ ਦਾ ਫਰੈਂਡ, ਹਨਾ?
ਹੁਣ ਦਿਖਾਇਓ।
ਫਤਿਹ, ਹਾਏ, ਜਮਾਂ ਹੀ ਨਿੱਕਾ ਜਿਹਾ ਹੈ। ਫਤਿਹ ਕਿੰਨਾ ਸੋਹਣਾ ਹੈ ਨਾ।
ਇਹਦਾ ਨਾਂ ਕੀ ਹੈ ਫਤਿਹ ਵੱਲ ਦੱਸੋ ਮੰਮਾ ਨੂੰ।
ਜਾਨੀ।
ਜੈਨੀ, ਅੱਛਾ ਸ਼ਹਿਜ਼ਾਦੀ ਹੈ।
ਸ਼ਹਿਜ਼ਾਦੀ, ਸ਼ਹਿਜ਼ਾਦੀ। ਹੂੰ ਹੂੰ
ਮੁੱਲ ਲਿਆਂਦਾ ਕਿਸੇ ਦਾ?
ਵਾਹ,
ਪੰਜ ਹਜ਼ਾਰ ਦਾ ਲਿਆਂਦਾ ਨਿੱਕਾ ਜਿਹਾ।
ਦਿਖਾਇਓ ਮੰਮਾ।
ਲੋ ਤੁਸੀਂ ਫਿਰ ਹੈਂਡ ਵਾਸ਼ ਕਰਕੇ ਆਇਓ ਚੰਗਾ ਬੇਟੇ।
ਛੱਡ ਇਹਨੂੰ, ਵੇਖੀ ਫਤਿਹ ਖੇਲੇਗਾ, ਖੇਲੇਗਾ ਫਤਿਹ, ਛੱਡ ਦੋ ਥੱਲੇ,
ਵਾਲ ਵਾਲ ਲੱਗੇ ਹੋਣਗੇ।
ਖੇਲੇਗਾ।
ਕਿੱਥੇ ਇਹਨੂੰ ਸਵਾਉਂਦੇ ਨਿੱਘਾ ਜਿਹਾ ਕਰ।
ਅੰਦਰ ਇਹਦਾ ਬਾਕਸ ਜਿਹਾ ਰੱਖਿਆ ਗੱਤੇ ਦਾ, ਉਹਦੇ ਚ ਬਿਸਤਰਾ ਵਿਛਾਇਆ ਹੋਇਆ ਇਹਦਾ।
ਇੰਨੇ ਨਹੀਂ ਉੱਠਦਾ ਯਾਰ।
ਏਦਾਂ ਗੱਤੇ 'ਚ ਬੰਦ ਕਰਕੇ ਇੱਕ ਵਾਰੀ
ਛੱਡ ਦੋ ਫਤਿਹ, ਖੇਡਣ ਦੋ,
ਆ
ਓਏ
ਬੱਸ ਦੇ।
ਛੱਡ ਦੋ, ਛੱਡ ਦੋ, ਉਹਨੇ ਜਾਣਾ ਵੇਖੀ, ਫੇਰ ਆ ਜਾਣਾ ਤੁਹਾਡੇ ਕੋਲ, ਫੇਰ ਆ ਜਾਣਾ, ਆ ਜਾਣਾ, ਆ ਜਾਣਾ। ਇਹ ਛੱਡ ਦੋ, ਛੱਡ ਦੋ, ਉਹ ਗਿਆ ਵੇਖੇ,
ਜਮਾਂ ਪਿੱਦੂ ਜਿਹਾ ਹੈ।
ਓ ਪਿੱਦੂ ਪਿੱਦੂ ਆਵੇ ਆ।
ਫੇਰ ਆਊਗਾ।
ਐ ਝੋਟਾ ਨਾਟ ਗਿਆ।
ਆ ਗਿਆ ਪਪੀਤਾ।
ਨਾਨੀ ਦਾ ਹੱਥ ਦਿੰਦੇ ਦੀ ਕੀ ਪਤਾ ਨਾਨੀ ਕੋਲ।
ਹਮ।
ਨਾ
ਨਾਨੀ ਡਰਦੀ ਐ।
ਵਾਲ ਲੱਗੇਗਾ ਕੋਈ।
ਕੁਛ ਨਹੀਂ ਹੁੰਦਾ, ਵਾਰ ਨਹੀਂ ਲੱਗਦਾ ਦੇਖ ਮੇਰਾ।
ਨਹੀਂ, ਮੈਂ ਨਹੀਂ ਨਾਲ ਰੱਖਣਾ।
ਲੈ
ਡੋਗੀ ਦੇ ਚੱਕਰ 'ਚ ਪੁੱਤ ਤੁਸੀਂ ਪਪੀਤਾ ਵੀ ਖਾਣਾ ਭੁੱਲ ਗਏ। ਹੂੰ, ਇਹਨੂੰ ਛੱਡ ਦੋ ਥੱਲੇ।
ਯਾਰ, ਅਸੀਂ ਵੀ ਲੈਣਾ ਯਾਰ ਇੱਕ ਏਦਾਂ ਦਾ।
ਕੋਈ ਨਾ, ਲੈ ਦਾਂਗੇ, ਲੈ ਦਾਂਗੇ।
ਲੈ ਦਾਂਗੇ, ਲੈ ਦਾਂਗੇ, ਤੁਹਾਡੇ ਚੱਕਰ ਆਈ ਮੁੱਕੀ ਜਾਣਾ। ਲੈ ਦਾਂਗੇ, ਲੈ ਦਾਂਗੇ, ਲੈ ਦੇ ਦਿੰਦੇ ਐ ਨਹੀਂ।
ਜਾਨੀ ਆ ਮੈਂ, ਲਿਆਉਣੀ ਆ। ਐਂ ਤਾਂ ਹੁਣ ਗੱਲਾਂ ਸੁਣ ਲੈਦੀਆਂ। ਫੜ ਕੇ ਰੱਖੋ, ਫੜ ਕੇ ਰੱਖੋ, ਇੱਧਰ ਆ ਜਾਣਾ।
ਫੜ ਕੇ ਰੱਖਦੇ, ਸੋ ਜਾਊਗਾ ਹੁਣੀ ਇਹਨੇ।
ਉਹ ਘੜੀ ਕਰ ਲਾਂਦਾ।
ਐਵੇਂ ਕੁਛ ਨਹੀਂ ਹੁੰਦਾ।
ਚਾਰਜਿੰਗ ਤੇ ਲੱਗਾ ਸੀ।
ਆਈ ਦਾ ਦੇਖੋ ਮੇਰੇ ਕੋਲ ਕੀ ਹੈ।
ਤੈਨੂੰ ਮੈਂ ਚਾਰਜਰ ਦਿੱਤਾ ਨਾ।
ਇਹ ਬਾਲ ਹੈ, ਇਹ ਬਾਲ, ਪਤਲੀ ਪਤਲੀ ਬਾਲ।
ਇੱਧਰ ਆ ਗਈ ਸਾਡੀ ਚਾਹ ਤੇ ਨਾਲ ਕੜੀ ਚੌਲ। ਮੈਨੂੰ ਭੁੱਖ ਲੱਗੀ, ਮੈਂ ਕਿਹਾ ਚੱਲ ਖਾ ਲੈਣਾ। ਨਾਲ ਬ੍ਰੈਡ ਵੀ ਲਿਆਂਦੇ ਆਪਾਂ।
ਉਹ ਦੇਖੋ, ਆ ਦੇਖੋ।
ਅਰੇ ਉਹ ਮੱਧੂ, ਮੇਰਾ ਆਈਫੋਨ ਕਹਾਂ ਫਿਰ?
ਅਬੇ
ਗਗਨ, ਇਹ ਕੀ ਹੈ?
मुझे नहीं पता।
ਇਹ ਤੁਹਾਡਾ ਤੇਲ ਲਾਇਆ ਹੀ ਨਹੀਂ ਤੁਸੀਂ।
ਇਹਨੂੰ ਨਾ ਛੇੜ, ਉਹਨੇ ਮੂੰਹ ਪਾ ਪਾਇਆ ਸੀ। ਉੱਥੇ ਰੱਖ ਦੇ ਪੌੜੀ ਤੇ ਪਰੇ, ਬਾਅਦ 'ਚ ਸਾਫ਼ ਕਰ ਲਾਂਗੇ।
ਅੱਛਾ।
ਹੁਣ ਵਿਚਾਰੀ ਹੁਣ ਵਿਹਲੀ ਹੋਈ,
ਫਤਿਹ,
ਹਾਂਜੀ,
ਸਵੇਰ ਦੀ ਲੱਗੀ।
ਮੰਮਾ ਦਾ ਫੋਨ
ਮੈਨੂੰ ਕੀ ਪਤਾ। ਆ ਸੀ, ਆ ਸੀ, ਆ ਤਾਂ ਹੱਥ 'ਚ।
ਕਿੱਥੇ ਹੀ? ਇਹ ਤਾਂ ਤੁਹਾਨੂੰ
ਰਿੰਗ ਮਾਰ ਲੈ।
ਤੁਹਾਡੇ ਦਾ ਨਹੀਂ ਪਤਾ।
ਬਹੁਤ ਟੇਸਟੀ ਬਣੇ ਕੜੀ ਚੌਲ, ਪਰ ਕੜੀ ਚ ਪਕੌੜੇ ਸਾਰੇ ਮੁੱਕ ਗਏ।
ਫਿਰ ਆਏ ਆਏ
ਪਕੌੜੇ ਰਾਤ ਹੀ ਖਾ ਲਏ।
ਥੋੜੇ ਸਖਤ ਜਿਹੇ ਨੇ।
ਜੇ ਨਾਲ ਜੇ ਨਾਲ ਦੀ ਨਾਲ ਪਾ ਦਈਏ ਕੜੀ ਚ ਪਕੌੜੇ, ਫਿਰ ਤਾਂ ਸੌਫਟ ਹੋ ਜਾਂਦੇ ਨੇ।
ਪੈਂਦੇ ਹੋ।
ਜੇ ਥੋੜੇ ਟਾਈਮ ਬਾਅਦ ਪਾਈਏ, ਫਿਰ ਸਖਤ ਰਹਿੰਦੇ ਨੇ। ਰਿ ਰਿ ਰਿੱਝਦੀ ਕੜੀ ਚ ਪਾਣੇ ਚਾਹੀਦੇ, ਜਦੋਂ ਰ- ਕੜੀ ਸ਼ੁਰੂ ਕਰਦੇ ਨਾ, ਧਰਦੇ ਆ ਗੈਸ ਤੇ।
ਨਹੀਂ ਨਹੀਂ, ਇਹਨੇ ਨਾਲੋਂ ਨਾਲ ਪਾਏ ਨੇ।
ਵਿਚਾਰਾ ਵੇਖੀ।
ਨਹੀਂ, ਜਦੋਂ ਕੱਢਣ ਡਈ ਸੀ ਉਦੋਂ ਹੀ ਸਖਤ ਸਨ, ਪਰ ਥੋੜੇ ਪਾ ਕੇ ਹੋਰ ਹੋ ਜਾਂਦੇ।
ਅੱਜ ਹਵਾ
ਉਹ ਤਾਂ ਚੱਲ ਬਣੇ ਬਣਾਏ।
ਨਹੀਂ, ਉਹ ਤੇ ਚੱਲ ਕੋਈ ਨਹੀਂ, ਓਦਾਂ ਵੈਸੇ ਸਖਤ ਸਖਤ ਸਨ।
ਹੂੰ।
ਦਮਾ ਇੱਥੇ ਨਹੀਂ ਚਟਾਈ ਤੇ ਕਿਤੇ?
ਨਾ, ਰਿੰਗ ਮਾਰ।
ਨਹੀਂ ਨਹੀਂ।
ਉਹਦੀ ਰਿੰਗ ਬੰਦ ਹੈ।
ਆ ਕਿੱਥੋਂ ਤੈਨੂੰ ਮੇਕਅਪ ਦਾ ਸ਼ਦਾ ਚੜਿਆ ਤੈਨੂੰ ਹੈ?
ਚਟਾਈ ਤੇ ਮੈਂ ਚੁੱਕੀ। ਮੇਰਾ ਫਤਿਹ ਫਤਿਹ ਬੜਾ ਪਿਆਰਾ ਲੱਗਦਾ ਪਿਆ ਡੋਗੀ ਲੈ ਕੇ ਬੈਠ।
ਕਿੱਥੋਂ ਆਏ ਗੋਦੀ ਚ ਹੋ ਗਿਆ ਡੋਗੀ?
ਇੰਨਾ ਬੀਬਾ ਬਣਿਆ ਬੱਚਾ।
ਕੀ ਸੱਤਾ ਦਾ ਪਿਆ।
ਇਹ ਬੀਬਾ ਬੱਚਾ ਸਾਡਾ ਲੱਭ ਗਿਆ।
ਕਹਿੰਦਾ ਵਾ।
ਮਿਲ ਗਿਆ।
ਕਿੱਥੋਂ ਮਿਲਿਆ?
ਉਹ ਬੈੱਡ ਤੇ ਪਿਆ ਰਜਾਈ ਥੱਲੇ।
ਲੈ।
ਬਸ ਰਜਾਈਆਂ ਥੱਲੇ ਹੁੰਦੇ ਇਹਦੇ।